ਹੁਣ ਉਹਦੇ ਕੋਲ ਫੋਟੋਆਂ ਵੀਡੀਓ ਸਾਰੀਆਂ ਤੁਹਾਡੀਆਂ?
ਹਾਂ ਵੀਰੇ, ਸਾਰਾ ਕੁਝ ਉਹਦੇ ਕੋਲ ਮੇਰਾ ਹੁਣ।
ਤੇ ਤੁਹਾਨੂੰ ਡਰ ਨਹੀਂ ਲੱਗਦਾ ਜੇ ਵਾਇਰਲ ਵੂਰਲ ਕਰ
ਵੀਰੇ ਡਰ ਕਰਦੇ ਵਾਇਰਲ, ਮੈਂ ਤਾਂ ਕਹਿਣਾ।
ਕਰਦੇ ਮਤਲਬ ਚਾਹੁੰਦੇ ਹੋ ਤੁਸੀਂ?
ਹਾਂ ਕਰਦੇ। ਐਂ ਕਹਿੰਦੇ ਮੈਂ ਨਾ ਉਹਨਾਂ ਦੇ ਘਰੇ ਜਾ ਕੇ ਲੀੜਿਆਂ ਨੂੰ ਅੱਗ ਲਾ ਕੇ ਟੈਂਕੀ ਤੇ ਚੜੂੰਗੀ ਨੰਗੀ ਹੋ ਕੇ, ਕਿੱਥੇ ਉਹ ਵੇਖਦਾ ਮੇਰੀ ਵੀਡੀਓ ਵੇਖ ਕੇ ਆਪਦਾ ਚੁੱਪ ਕਰਕੇ ਆ ਜੇ। ਤੇ
ਮਾਮਲਾ ਕੀ ਹੈ ਤੁਹਾਡਾ ਪੂਰਾ?
ਮੇਰਾ ਤਾਂ ਮਾਮਲਾ ਵੀਰੇ ਐਂ, ਮੇਰੀ ਕਿਸੇ ਮੁੰਡੇ ਨਾਲ ਗੱਲ ਸੀ ਤੇ ਉਹ ਮੇਰੇ ਨਾਲ ਰਹਿੰਦਾ ਸੀ, ਪੜ੍ਹਦੇ ਰਹੇ ਹਾਂ ਇਕੱਠੇ ਅਸੀਂ, ਤੇ ਉਹਨੇ ਹੁਣ ਵਿਆਹ ਕਰਵਾ ਲਿਆ ਕਿਸੇ ਮੁੰਡੇ ਨਾਲ, ਉਹ ਕੁੜੀ ਨਾਲ ਕਿਸੇ ਨਾਲ ਵੀਰੇ ਉਹਨੇ, ਤੇ ਹੁਣ ਮੇਰੇ ਨਾਲ ਉਹ ਸੰਬੰਧ ਨਹੀਂ ਬਣਾ ਰਿਹਾ ਆਪਦੇ।
ਤੇ ਪਹਿਲਾਂ ਤੁਹਾਡੇ ਨਾਲ ਪੂਰੇ ਵਾਅਦੇ ਕੀਤੇ ਹੈ?
ਹਾਂ ਵਾਅਦੇ ਵੀਰੇ ਪੂਰੇ ਕੀਤੇ ਸੀ, ਮੈਂ ਤੁਹਾਨੂੰ ਸਾਰੇ ਸ਼ੌਂਕ ਸਾਰੇ ਪੂਰੇ ਕਰੂੰਗਾ, ਕਿੱਥੇ ਤੁਸੀਂ ਕਹੋਗੇ ਮੈਂ ਉੱਥੇ ਬੈਠੂੰਗਾ, ਕਿੱਥੇ ਕਹੋਗੇ ਨਹੀਂ ਬਹਿਣਾ ਉੱਥੇ ਮੈਂ ਨਹੀਂ ਬਹਿੰਦਾ।
ਤੁਹਾਡੀ ਗੱਲਬਾਤ ਕਿਵੇਂ ਹੋਈ ਤੁਹਾਡੀ ਸ਼ੁਰੂ?
ਗੱਲਬਾਤ ਤਾਂ ਵੀਰੇ ਸਾਡੀ ਬਸ ਆਈਂ ਹੋ ਗਈ ਤੁਰੇ ਫਿਰਦਿਆਂ ਦੀ।
ਤੁਰੇ ਫਿਰਦੇ ਸੀ।
ਹਾਂ ਵੀਰੇ, ਪੜ੍ਹਦੇ ਸੀ ਕਾਲਜ।
ਤੇ ਐ ਮੁੰਡੇ, ਉਹ ਵੀ ਮੁੰਡਾ ਤੋਂ ਮੁੰਡੇ ਹੀ ਪਸੰਦ ਕਰਦਾ ਤੁਹਾਡੇ?
ਹਾਂ ਵੀਰੇ, ਮੁੰਡਾ ਉਹ ਵੀ।
ਕੀ ਦੇਖਿਆ ਤੁਹਾਡੇ ਚ ਉਹਨੇ?
ਬਸ ਵੀਰੇ ਪਿਆਰ ਹੀ ਸਾਡਾ ਇਦਾਂ ਦਾ। ਅਸੀਂ ਵੀਰੇ ਚੌੜ ਕਰਦੇ ਸਕੂਲ 'ਚ, ਕਾਲਜ 'ਚ ਜੱਫੀਆਂ ਜੁੱਫੀਆਂ ਪਾਈ ਜਾਂਦੇ ਰਹਿੰਦੇ ਸੀ ਵੀਰੇ।
ਨਾਮ ਕੀ ਹੈ ਮੁੰਡੇ ਦਾ?
ਨਾਮ ਵੀਰੇ ਜਗਤਾਰ ਆ ਵੀਰੇ ਉਹਦਾ ਨਾਂ।
ਜਗਤਾਰ।
ਹਾਂ ਵੀਰੇ।
ਤੇ ਕੀ ਕੰਮ ਕਰਦਾ ਉਹ?
ਕੰਮ ਵੀਰੇ ਉਹ ਨੱਕ ਲੈਂਦੇ ਆ, ਐਂ ਫੈਕਟਰੀ ਲੱਗਿਆ ਵੀ ਉਹ।
ਫੈਕਟਰੀ ਲੱਗਿਆ। ਤੇ ਘਰਦਿਆਂ ਨੂੰ ਜਦੋਂ ਪਹਿਲੀ ਵਾਰੀ ਪਤਾ ਲੱਗਿਆ ਵੀ ਤੁਸੀਂ ਲੌਂਡੇ ਹੋ ਤਾਂ ਕੀ ਰਿਐਕਸ਼ਨ ਆਇਆ ਘਰਦਿਆਂ ਦਾ?
ਵੀਰੇ ਘਰ ਦੇ ਤਾਂ ਹੁਣ ਪਤਾ ਹੀ ਆ, ਗਾਲਾਂ ਹੀ ਕੱਢਦੇ ਹੁੰਦੇ ਵੀਰੇ, ਘਰ ਦੇ ਤਾਂ ਹੁਣ ਮਾੜਾ ਹੀ ਬੋਲਦੇ, ਉਹਨਾਂ ਨੇ ਤਾਂ ਮੈਨੂੰ ਬੇਦਾਵੇ ਲਿਖਾਇਆ ਵੇ ਵੀਰੇ।
ਤੁਹਾਨੂੰ ਨਹੀਂ ਲੱਗਦਾ ਤੁਸੀਂ ਗਲਤ ਕੰਮ ਕਰਨ ਲੱਗ, ਗਲਤ ਡਿਸੀਜਨ ਲੈ ਲਿਆ?
ਵੀਰੇ ਗਲਤ ਕਾਹਦਾ ਵੀਰੇ, ਪਿਆਰ ਆ ਮੇਰਾ ਉਹਦੇ ਨਾਲ। ਗਲਤ ਕੋਈ ਨਹੀਂ।
ਪੱਕਾ ਸੱਚ ਪੂਰਾ ਪਿਆਰ ਹੈ?
ਹਾਂ ਵੀਰੇ ਪੂਰਾ ਪਿਆਰ, ਕਿਵੇਂ ਕਹਿਣਗੇ ਮੈਂ ਉਵੇਂ ਹੀ ਕਰੂੰਗੀ।
ਮੁੰਡੇ ਨਾਲ ਹੀ ਪਿਆਰ ਹੋਣਾ ਸੀ ਬਾਈ, ਕੁੜੀਆਂ ਨਹੀਂ ਮਰ ਗਈਆਂ।
ਕੁੜੀਆਂ ਨਾਲ ਨਹੀਂ ਕਰਨਾ ਵੀਰੇ ਮੈਂ, ਨਾਲੇ ਫੀਲਿੰਗ ਹੀ ਨਹੀਂ ਵੀਰੇ ਮੇਰੇ 'ਚ।
ਮਤਲਬ ਮੁੰਡਿਆਂ ਨਾਲ ਹੀ ਕਰਨਾ ਹੈ, ਉਹਦੇ ਨਾਲ ਹੀ ਕਰਾਉਣਾ ਕਿ ਹੋਰ ਮੁੰਡਾ ਵੀ?
ਨਾ ਨਾ ਵੀਰੇ, ਵਿਆਹ ਉਹਦੇ ਨਾਲ ਕਰਾਉਣਾ ਮੈਂ। ਹੋ ਸਾਰਾ ਕੁਛ ਕੀਤਾ ਉਹਨੇ ਮੇਰੇ ਨਾਲ, ਝਿਰੀਆਂ 'ਚ ਜਾ ਕੇ ਸਾਰਾ ਕੁਛ ਕੀਤਾ, ਮੈਨੂੰ ਥੱਲੇ ਪਾ ਲੈਂਦਾ ਸੀ, ਸਾਰਾ ਕੁਛ ਕੀਤਾ ਵੀਰੇ। ਮੈਂ ਰੂਮਾਂ 'ਚ ਰਾਤ ਰਹੀ ਹਾਂ ਉਹਦੇ ਨਾਲ, ਤਿੰਨ ਤਿੰਨ ਰਾਤਾਂ ਰਹਿੰਦੀ ਰਹੀ ਹਾਂ ਮੈਂ, ਉਹਦੇ ਬਿਨਾਂ ਕਿਤੇ ਨਹੀਂ ਜਾਂਦੀ।
ਤੇ ਹੁਣ ਫਿਰ ਹੁਣ ਵਾਅਦੇ ਮੁੱਕਰ ਗਿਆ?
ਹਾਂ ਵਾਅਦੇ ਮੁੱਕਰ ਗਿਆ ਵੀਰੇ, ਹੁਣ ਮੈਨੂੰ ਲੱਭ ਵੀ ਨਹੀਂ ਰਿਹਾ ਕਿੱਥੇ ਆ ਉਹ।
ਬਾਈ ਯਾਰ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਮਤਲਬ ਮੁੰਡਾ ਹੋ ਕੇ ਮੁੰਡੇ ਨੂੰ ਪਸੰਦ ਕਰਦਾ?
ਸ਼ਰਮ ਕਾਹਦੀ ਹੈ ਵੀਰੇ ਇਹ?
ਜੇ
ਹਾਂ ਵੀਰੇ ਉਹਦੇ ਨਾਲ ਹੀ ਰਹਿਣਾ ਮੈਂ। ਮੈਨੂੰ ਤਾਂ ਪਿਆਰ ਬਹੁਤ ਜ਼ਿਆਦਾ ਕਰਦਾ ਸੀ ਵੀਰੇ, ਉਹ ਆਪਦੇ ਘਰਾਂ ਵਾਲੀ ਦੇ ਪਿੱਛੇ ਲੱਗ ਕੇ ਮੈਨੂੰ ਛੱਡ ਰਿਹਾ।
ਹੁਣ ਘਰ ਦੇ ਕੀ ਕਹਿੰਦੇ ਤੁਹਾਡੇ?
ਘਰ ਦੇ ਤਾਂ ਵੀਰੇ ਕਹਿੰਦੇ ਤੂੰ ਸਾਡੇ ਨਿੰਮ ਬੰਨੇ ਦਾ ਮੁੱਲ ਵੀ ਨਹੀਂ ਮੋੜਿਆ।
ਅੱਛਾ, ਪਹਿਲਾਂ ਪੂਰੇ ਖੁਸ਼ ਹੋਏ ਸੀਗੇ?
ਹਾਂ ਵੀਰੇ ਪੂਰੇ ਖੁਸ਼ ਸੀ ਵੀਰੇ ਉਹ।
ਤੇ ਹੁਣ?
ਹੁਣ ਵੀਰੇ ਮੱਚੇ ਪਏ ਆ ਮੇਰੇ ਤੇ ਉਹ।
ਹੁਣ ਤੇਰੇ ਘਰ 'ਚ ਕੌਣ ਕੌਣ?
ਮੇਰੀ ਮੰਮੀ, ਮੇਰਾ ਡੈਡੀ ਤੇ ਭਰਾ ਵੀਰੇ।
ਤੇ ਡੈਡੀ ਨਹੀਂ ਬੋਲਦਾ ਕੋ?
ਨਾ ਨਾ ਵੀਰੇ ਬੋਲਦੇ, ਮੈਂ ਘਰੇ ਜਾਂਦੀ ਨਹੀਂ, ਮੈਂ ਰਹਿੰਦੀ ਹਾਂ ਇੱਥੇ ਲੱਗ ਹੀ ਨਾਲ ਪਿੰਡ ਹੀ ਰਹਿੰਦੀ ਹਾਂ ਮੈਂ।
ਤੇ ਤੇਰੇ ਭਰਾ ਨੂੰ ਸ਼ਰਮ ਨਹੀਂ ਆਉਂਦੀ ਬਾਈ ਵੀ ਮੇਰਾ ਭਰਾ ਐਂ ਕਰਕੇ?
ਨਾ ਨਾ ਵੀਰੇ, ਮੇਰਾ ਭਰਾ ਕੁਛ ਨਹੀਂ ਕਹਿੰਦਾ ਮੈਨੂੰ।
ਤੇਰਾ ਯਾਰ ਭਰਾ ਹੈਗਾ, ਉਹਨੂੰ ਮਤਲਬ ਸ਼ਰਮ ਸ਼ਰਮ ਨਹੀਂ ਆਉਂਦੀ ਵੀ ਜਦੋਂ ਜਾਂਦਾ ਬਾਜ਼ਾਰ ਬਜ਼ੂਰ 'ਚ ਤੇ ਉਹਨੂੰ ਐਂ ਕਹਿੰਦੇ ਨਹੀਂ ਵੀ ਬਈ ਤੇਰਾ ਭਰਾ ਲੌਂਡਾ?
ਵੀਰੇ ਕਹਿੰਦੇ ਆ, ਐਂ ਕੁਛ ਨਹੀਂ ਹੁੰਦਾ ਭਰਾ ਨੂੰ, ਫੇਰ ਕੇ ਕਹੀ ਜਾਂਦੇ ਲੋਕ ਤਾਂ ਯਾਰ ਬਾਹਲਾ ਕੁਛ ਕਹਿੰਦੇ ਆ ਵੀਰੇ।
ਟੀਚਰਾਂ ਨਹੀਂ ਕਰਦੇ ਲੋਕ?
ਵੀਰੇ ਟੀਚਰਾਂ ਤਾਂ ਕਰਦੇ ਆ, ਹੁਣ ਮੈਂ ਕੀ ਕਰਾਂ, ਮੇਰਾ ਤਾਂ ਹੁਣ ਕੰਮ ਹੀ ਹੈ ਵੀਰੇ, ਮੈਂ ਕੁਛ ਕਰ ਨਹੀਂ ਸਕਦੀ ਇਹ, ਮੇਰਾ ਤਾਂ ਪਿਆਰ ਹੀ ਉਹਦੇ ਨਾਲ।
ਕੰਮ ਕੁੰਮ ਕੀ ਕਰਦੇ ਹੋ ਤੁਸੀਂ?
ਕੰਮ ਵੀਰੇ ਬਸ ਮੈਂ ਆਹ ਟੈਂਪੂ ਹੀ ਆ ਵੀਰੇ।
ਤੇ ਇਹ ਨਾਲੇ ਕਹਿੰਦੇ ਹੋ ਪਿਆਰ ਆ, ਨਾਲੇ ਟੈਂਪੂ।
ਬਸ ਉਹਦਾ ਟੈਂਪੂ ਆ, ਮੈਂ ਹੋਰ ਦਾ ਨਹੀਂ ਵੀਰੇ ਕਿਸੇ ਦਾ।
ਇੰਸਟਾਗ੍ਰਾਮ ਚਲਾਉਂਦੇ ਤੁਸੀਂ?
ਹਾਂ ਵੀਰੇ ਚਲਾਉਣਾ ਮੈਂ।
ਕਿੰਨੇ ਕੁ ਫੋਲੋਵਰ ਤੁਹਾਡੇ?
ਫੋਲੋਵਰ ਮੇਰਾ ਹੈਗਾ 10,000 ਫੋਲੋਵਰ।
ਕਿੰਨੇ ਕੁ ਆਸ਼ਕ, ਕਿੰਨੇ ਕੁ?
ਆਸ਼ਕ ਤਾਂ ਵੀਰੇ ਮੇਰੇ ਹੈਗੇ ਆ, ਸਹੀ ਤਾਂ ਮੇਰਾ ਉਹੀ ਸੀ ਇਕੱਲਾ।
ਤੇ ਆਸ਼ਕ ਨਾਲੇ ਇੰਨੀਆਂ ਤਾਂ ਕੁੜੀਆਂ ਦੇ ਨਹੀਂ ਹੁੰਦੇ ਜਿੰਨੇ ਤੁਸੀਂ ਰੱਖੀ ਬੈਠੇ ਹੋ, ਨਾਲੇ ਕਹਿੰਦੇ ਹੋ ਉਹਦੇ ਨਾਲ ਹੀ ਵਿਆਹ ਕਰਾਉਣਾ।
ਵੀਰੇ ਉਹਦਾ ਟਾਈਮ ਪਾਸ ਵਾਸਤੇ ਕਦੋਂ ਕਿਤੇ ਬਿਜੀ ਹੁੰਦੇ ਸੀ, ਮੈਂ ਉਹਨਾਂ ਨਾਲ ਟਾਈਮ ਪਾਸ ਕਰ ਲੈਂਦੀ ਸੀ।
ਤੇ ਮੈਨੂੰ ਮੰਨ ਕੇ ਚੱਲ, ਮੈਨੂੰ ਯਕੀਨ ਬਹੁਤ ਸੀ ਮੈਨੂੰ ਉਹਦੇ ਤੇ, ਮੇਰੇ ਨਾਲ ਰਹੂਗਾ ਨਾ ਉਹ। ਮੈਨੂੰ ਐਂ ਨਹੀਂ ਸੀ ਪਤਾ ਕਿ ਵਿਆਹ ਕਰਵਾ ਕੇ ਭੁੱਲ ਜੂਗਾ ਮੈਨੂੰ।
ਤੇ ਆ ਉਹਦੇ ਤੇ ਯਕੀਨ ਸੀਗਾ ਹੈ। ਹੁਣ ਕੀ ਕਹਿੰਦਾ ਕਿ ਮਤਲਬ ਵਿਆਹ ਨਹੀਂ ਕਰਾਉਂਦਾ ਉਹ?
ਹੁਣ ਵੀਰੇ ਮੈਂ ਉਹਦੇ ਘਰੇ ਗਈ ਸੀ ਇੱਕ ਦੋ ਵਾਰੀ, ਘਰੇ ਜਿੰਦੇ ਲੱਗੇ ਪਏ, ਪਤਾ ਹੀ ਨਹੀਂ ਵੀਰੇ ਕਿੱਥੇ ਰਹਿੰਦਾ, ਨਾ ਫੋਨ ਚਲਾਉਂਦਾ ਨਾ ਇੰਸਟਾਗ੍ਰਾਮ, ਕੁਛ ਨਹੀਂ ਚਲਾਉਂਦਾ ਵੀਰੇ ਉਹ।
ਪਰਿਵਾਰ ਚ ਕੌਣ ਸੀ, ਕੌਣ ਉਹਦੇ?
ਉਹਦੇ ਵੀਰੇ ਉਹਦੀ ਮੰਮੀ, ਭੈਣ, ਭਰਾ, ਪਿਓ, ਸਾਰੇ ਸਾਰੇ ਸੀ ਵੀਰੇ ਉਹਦੇ।
ਪਤਾ ਸੀ ਉਹਨੂੰ ਉਹਦੇ ਬਾਰੇ, ਤੁਹਾਡੇ ਬਾਰੇ?
ਹਾਂ ਵੀਰੇ, ਉਹਨਾਂ ਦੇ ਘਰੇ ਵੀ ਪਤਾ ਸੀ, ਤਾਂ ਇਹਦੇ ਵੀਰੇ ਜਾ ਵੜੇ ਹੋ, ਪਤਾ ਹੀ ਨਹੀਂ ਹੁਣ ਕਿੱਥੇ ਰਹਿੰਦੇ ਆ।
ਉਹ ਸਹਿਮਤ ਸੀਗੇ ਵੀ ਤੁਹਾਡੇ ਆਪਸ ਵਿੱਚ?
ਨਾ ਪਤਾ ਨਹੀਂ ਵੀਰੇ ਸਹਿਮਤ, ਪਤਾ ਨਹੀਂ ਵੀਰੇ, ਹਜੇ ਤਾਂ ਵਿਆਹ ਕਰਵਾਏ ਤੋਂ ਪਤਾ ਲੱਗਣਾ ਸੀ ਵੀਰੇ, ਫਿਰ ਤਾਂ ਸਹਿਮਤ ਹੋ ਜਾਂਦੇ ਹੁੰਦੇ ਆ।
ਤੇ ਹੁਣ ਮਤਲਬ ਕੀ, ਹੁਣ ਤੁਸੀਂ ਚਾਹੁੰਦੇ ਕੀ ਹੋ ਤੁਸੀਂ?
ਚਾਹੁੰਦਾ ਵੀਰੇ ਮੈਂ ਤਾਂ ਉਹਨੂੰ ਐਂ ਕਹਿੰਦੀ ਮੇਰੇ ਨਾਲ ਆ ਕੇ ਵਿਆਹ ਕਰਾਵੇ, ਨਹੀਂ ਮੈਂ ਮਰ ਗਈ ਉਹਦਾ ਨਾਂ ਲੱਗੂਗਾ ਵੀਰੇ।
ਤੇ ਘਰਦਿਆਂ ਨੇ ਤੁਹਾਨੂੰ ਮਤਲਬ ਤੁਸੀਂ ਜੰਮੇ ਹੋਵੋਗੇ ਤੇ ਘਰਦਿਆਂ ਨੇ ਨਿੰਮ ਬੰਨੇ ਹੋਣੇ ਆ ਵੀ ਖੁਸ਼ੀ ਮਨਾਈ ਹੋਣੀ ਆ ਵੀ ਸਾਡੇ ਮੁੰਡਾ ਪੈਦਾ ਹੋਇਆ, ਤੇ ਤੁਸੀਂ ਆਹ ਕੰਮ ਕਰੀ ਜਾਂਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਵੀਰੇ ਸ਼ਰਮ ਕਾਹਦੀ ਹੁੰਦੀ ਹੈ ਵੀਰੇ, ਨਿੰਮ ਤਾਂ ਊਂ ਵੀ ਬੰਨਿਆ ਹੀ ਜਾਂਦਾ ਹੁੰਦਾ, ਤੇ ਮੈਂ ਵੀ ਬੰਨੂਗੀ ਕਦੋਂ ਮੇਰੇ ਮੁੰਡਾ ਹੋ ਗਿਆ।
ਇਹੋ ਜਿਹਾ ਕੀ ਆ ਤੁਹਾਡੇ 'ਚ ਸਿਰਫ ਜਿਹੜੇ ਤੁਹਾਡੇ 'ਚ ਹੀ ਹੁੰਦਾ ਵੀ ਤੁਹਾਨੂੰ ਮੁੰਡੇ ਪਸੰਦ ਆਉਂਦੇ, ਸਾਡਿਆਂ 'ਚ ਤਾਂ ਹੁੰਦਾ ਨਹੀਂ?
ਨਾ ਨਾ ਵੀਰੇ, ਤੁਸੀਂ ਰਹਿਣ ਲੱਗ ਗਏ ਤੁਹਾਡੇ 'ਚ ਵੀ ਹੋ ਜਾਊਗਾ।
ਅੱਛਾ, ਇਹ ਸੰਗਤ ਦਾ ਅਸਰ ਹੈ।
ਹਾਂ ਵੀਰੇ ਮੈਂ, ਹਾਂ ਵੀਰੇ, ਮੈਂ ਇਹੋ ਜਿਹੇ ਪਟਿਆਲੇ ਰਹਿੰਦੀ ਹਾਂ ਮੈਂ ਵੀਰੇ ਹੁਣ।
ਤੁਸੀਂ ਇਹੋ ਜਿਹੇ 'ਚ ਹੀ ਰਹਿੰਦੇ ਹੋ ਪੂਰੇ? ਤੇ ਉੱਥੇ ਇਹੋ ਜਿਹੇ ਹੀ ਆਉਂਦੇ ਆ?
ਹਾਂ ਵੀਰੇ, ਉੱਥੇ ਇਹੋ ਜਿਹੀ ਹੁੰਦੀ ਆ।
ਤੇ ਤੁਹਾਨੂੰ ਆਪ ਨੂੰ ਸ਼ਰਮ ਨਹੀਂ ਆਉਂਦੀ ਜਦੋਂ ਤੁਸੀਂ ਬਾਜ਼ਾਰ ਜਾਂਦੇ ਹੋ ਜਾਂ ਕਿਤੇ ਜਾਂਦੇ ਹੋ ਵੀ ਤੁਹਾਡੇ ਵੱਲ ਜੋ ਟੀਚਰਾਂ ਕਰਦੇ ਆ ਲੋਕ?
ਨਾ ਨਾ ਵੀਰੇ, ਮੈਂ ਤਾਂ 40-50 ਮੁੰਡੇ ਮੇਰੇ ਤਾਂ ਪਿੱਛੇ ਹੁੰਦੇ ਆ ਕਦੋਂ ਮੈਂ ਤੁਰਦੀ ਹਾਂ ਬਾਜ਼ਾਰ 'ਚ।
ਤੇ ਪੂਰਾ ਹੁੱਬ ਕੇ ਕਹਿੰਦੇ ਹੋ ਹੈ ਵੀ ਇੰਨੇ ਚੱਲ।
ਹਾਂ ਹਾਂ ਵੀਰੇ, ਮੇਰੇ ਪਿੱਛੇ ਤਾਂ ਡਾਰਾਂ ਹੀ ਹੁੰਦੀਆਂ, ਮੈਂ ਮੇਲਿਆਂ 'ਚ ਜਾਂਦੀ ਹਾਂ।
ਉਹਨੇ ਤੁਸੀਂ ਕਿਹਾ ਮੈਂ ਉਹਨੂੰ ਪਿਆਰ ਕਰਦਾ, ਹੁਣੇ ਤੁਸੀਂ ਕਹਿੰਦੇ ਹੋ ਵੀ ਮੈਨੂੰ ਉਹ ਵਧੀਆ ਲੱਗਦਾ ਵੀ ਜਦੋਂ ਮੇਰੇ ਮਗਰ ਮੁੰਡੇ ਆਉਂਦੇ ਆ, ਤੇ ਤੁਹਾਨੂੰ ਇਹ 'ਚ ਸ਼ਰਮ ਨਹੀਂ ਆਉਂਦੀ ਇਹ ਗੱਲਾਂ ਕਰਦੇ ਨੂੰ?
ਨਾ ਨਾ ਵੀਰੇ, ਉਹ ਵੀ ਮੇਰੇ ਨਾਲ ਹੁੰਦਾ, ਉਹਨੂੰ ਪਤਾ ਹੀ ਹੁੰਦਾ ਮੇਰੇ ਪਿੱਛੇ ਕਿੰਨੀ ਮੰਡੀਰ ਹੁੰਦੀ ਹੈ। ਮੇਲਿਆਂ 'ਤੇ ਜਾਂਦੀ ਹਾਂ ਮੈਂ ਘੁੰਮਣ ਫਿਰਨ, ਬਹੁਤ ਮੰਡੀਰ ਹੁੰਦੀ ਹੈ ਵੀਰੇ ਮੇਰੇ ਪਿੱਛੇ।
ਤੇ ਇਹ ਗੱਲ 'ਚ ਉਹ ਵੀ ਖੁਸ਼ ਸੀ ਹੈਂ?
ਹਾਂ ਵੀਰੇ, ਉਹ ਵੀ ਖੁਸ਼ ਸੀ।
ਦੋਵਾਂ ਨੂੰ ਹੀ ਸ਼ਰਮ ਨਹੀਂ ਆਉਂਦੀ?
ਨਾ ਨਾ ਵੀਰੇ, ਸ਼ਰਮ ਕਾਹਦੀ, ਪਿਆਰ ਸੀ ਸਾਡਾ ਤਾਂ। ਹੁਣ ਉਹ ਦਿਸ ਹੀ ਨਹੀਂ ਰਿਹਾ ਮੈਨੂੰ, ਦਿਸ ਜੇ ਤੇ ਮੈਂ ਉਹਦੇ 'ਤੇ ਵੀ ਕਾਰਵਾਈ ਵੀ ਕਰ ਸਕਦੀ ਹਾਂ ਮੈਂ।
ਇਹ ਕਿਹੋ ਜਿਹਾ ਪਿਆਰ ਆ ਵੀ ਨਾਲ ਫਿਰਦੇ ਆ ਵੀ ਹੋਰ ਵੀ ਮੁੰਡੇ ਦੇਖਦੇ ਆ, ਉਹ ਵੀ ਵਧੀਆ ਲੱਗਦਾ, ਉਹਦੇ ਨਾਲ ਵੀ ਰਹਿਣਾ, ਇਹ ਕਿਹੋ ਜਿਹਾ ਪਿਆਰ ਆ?
ਵੀਰੇ ਪਿਆਰ ਤਾਂ ਇਹੋ ਜਿਹਾ ਹੀ ਹੁੰਦਾ, ਤੁਰਦਾ ਫਿਰਦਾ ਪਿਆਰ ਤਾਂ ਸਹੀ ਤਾਂ ਉਹਦੇ ਨਾਲ ਸੀ, ਇਹਦਾ ਤੁਰਦਾ ਫਿਰਦਾ ਪਿਆਰ ਸੀ।
ਤੇ ਜਿਹੜੇ ਹੁਣ ਤੇਰੀ ਉਮਰ ਆ, ਜੇ ਤੇਰਾ ਕੋਈ ਛੋਟਾ ਭਰਾ ਹੁੰਦਾ ਤੂੰ ਉਹਨੂੰ ਕੀ ਸਿਖਾਉਂਦਾ ਫਿਰ?
ਉਹਨੂੰ ਵੀ ਵੀਰੇ ਇਹੀ ਕੰਮ ਸਿਖਾ ਦਿੰਦੀ ਮੈਂ।
ਆਹੀ ਸਿਖਾਉਂਦਾ ਹੈ।
ਹਾਂ।
ਤੇ ਘਰ ਦੇ ਤੇਰੇ ਕਢਾਉਂਦੇ ਨਹੀਂ ਫਿਰ, ਤੈਨੂੰ ਕੱਢਦੇ ਨਹੀਂ ਫਿਰ? ਹੁਣ ਕੱਢ।
ਨਾ ਤਾਂ ਕੀ ਚੱਕਰ ਆ ਵੀਰੇ, ਪਹਿਲਾਂ ਉਹਨੇ ਮੇਰੀਆਂ ਚੀਕਾਂ ਕਢਾਈਆਂ ਸੀ, ਹੁਣ ਉਹਦੀਆਂ ਮੈਂ ਕਢਾਉਂਗੀ ਚੀਕਾਂ।
ਅੱਛਾ, ਪੂਰੀਆਂ ਹੈ ਮਤਲਬ।
ਹਾਂ ਵੀਰੇ, ਝਿਰੀਆਂ 'ਚ ਲਿਜਾ ਕੇ ਮੇਰੀਆਂ ਚੀਕਾਂ ਕਢਾਉਂਦਾ ਰਿਹਾ ਉਹ ਰੂਮਾਂ 'ਚ, ਦਿਨ ਰਾਤ ਲੱਗਿਆ ਰਹਿੰਦਾ ਸੀ ਤੇ ਮੈਂ ਪਈ ਰਹਿੰਦੀ ਸੀ ਥੱਲੇ।
ਅੱਛਾ, ਬੁਲਾਉਂਦਾ ਕਿਵੇਂ ਸੀ ਉਹ ਮਤਲਬ?
ਮੈਨੂੰ ਵੀਰੇ ਲਾਡੋ ਕਹਿੰਦਾ ਸੀ ਉਹ।
ਲਾਡੋ।
ਹਾਂ।
ਤੇ ਬੁਲਾ ਕਿੰਨੇ ਕਦੋਂ ਕੁ ਬੁਲਾਉਂਦਾ ਸੀ ਮਤਲਬ, ਦਿਨ ਕਿ ਰਾਤ?
ਰਾਤ ਨੂੰ ਵੀਰੇ ਲਾਡੋ ਲਾਡੋ ਹੀ ਕਰੀ ਜਾਣਾ ਉਹਨੇ ਪਏ ਨੇ ਮੇਰੇ ਨਾਲ।
ਤੇ ਜਦੋਂ ਮੰਨ ਕੇ ਚੱਲੋ ਉਹਨੇ ਸੱਦਣਾ ਹੋਵੇ ਤਾਂ ਕਿਵੇਂ ਸੱਦਦਾ ਸੀ?
ਹੈਂ? ਉਹ ਵੀਰੇ ਮੈਨੂੰ ਸੱਦਦਾ ਸੀ, ਬਸ ਲਾਡੋ ਹੀ ਸੀ ਉਹਦਾ ਨਾਂ ਪਿਆਰ ਦਾ।
ਨਹੀਂ, ਇੰਸਟਾ ਤੇ ਕਾਲ ਕੀ ਕਰਦਾ ਸੀ?
ਵੀਡੀਓ ਕਾਲ ਚੱਲਦੀ ਸੀ ਵੱਧ ਤਾਂ ਵੀਰੇ, ਦਿਨ ਰਾਤ ਹੀ ਚੱਲਦੀ ਸੀ।
ਵੀਡੀਓ ਕਾਲ ਚੱਲਦੀ ਹੈ। ਤੇ ਘਰ ਦੇ ਜਦੋਂ ਦੇਖਦੇ ਸੀ ਵੀਡੀਓ ਕਿਹਦੇ ਨਾਲ ਲੱਗਿਆ ਹੋਇਆ ਤੇ ਪੁੱਛਦੇ ਨਹੀਂ ਸੀ ਵੀ ਕੌਣ ਹੈ ਕਿਵੇਂ?
ਰਜਾਈ 'ਚ ਮੂੰਹ ਹੁੰਦਾ ਸੀ ਵੀਰੇ ਮੇਰਾ।
ਰਜਾਈ 'ਚ ਲੁੱਕ ਕੇ ਹੈ।
ਹਾਂ ਵੀਰੇ, ਰਜਾਈ 'ਚ ਮੂੰਹ ਕਰਕੇ ਗੱਲ ਕਰਦੀ ਸੀ ਮੈਂ ਉਹਦੇ ਨਾਲ, ਤੇ ਵਧੀਆ ਮੇਰੇ ਨਾਲ ਪਿਆਰ ਸੀ, ਉਹ ਮੇਰੀ ਗੱਲ ਰਿੱਕ ਮੰਨਦਾ ਸੀ ਉਹ ਮੇਰੇ ਨਾਲ ਵਧੀਆ, ਮੈਂ ਕਿਵੇਂ ਕਹਿੰਦੀ ਸੀ ਉਵੇਂ ਹੀ ਕਰਦਾ ਸੀ ਉਹ।
ਹੁਣ ਕਿੱਥੋਂ ਕੁ ਤੱਕ ਗੱਲ ਪਹੁੰਚ ਗਈ ਸੀ ਫਿਰ?
ਗੱਲ ਤਾਂ ਵੀਰੇ ਬਾਹਲੀ ਦੂਰ ਤੱਕ ਪਹੁੰਚੀ ਪਈ ਆ, ਹੁਣ ਤਾਂ ਇੱਕ ਪਾਸੇ ਹੀ ਹੋਊਗਾ, ਜਾਂ ਤਾਂ ਮੇਰੇ ਨਾਲ ਰਹੂਗਾ ਜਾਂ ਤੇ ਘਰ ਵਾਲੀ ਨਾਲ।
ਅੱਛਾ, ਹੁਣ ਤੁਸੀਂ ਉਹਦੇ ਤੋਂ ਕੀ ਮਤਲਬ ਚੀਕਾਂ ਕਢਾਉਣੀਆਂ ਹੈ ਪੂਰੀਆਂ ਜਿਵੇਂ ਉਹਨੇ ਕਢਾਈਆਂ ਸੀ?
ਹਾਂ ਵੀਰੇ, ਮੇਰੀਆਂ ਚੀਕਾਂ ਕਢਾਉਂਦਾ ਸੀ, ਥੇ ਹੋਣਾ ਹੋ ਜਾਂਦਾ ਸੀ, ਮੈਂ ਬਹੁਤ ਦੁਖੀ ਸੀ ਉਦੋਂ ਵੀਰੇ। ਮੈਂ ਹੁਣ ਮੈਂ ਉਹਦੇ ਬਿਨਾਂ, ਉਹਨੂੰ ਮੈਂ ਦੱਸਤਾ, ਮੈਂ ਉਹਦੇ ਬਿਨਾਂ ਜਮਾਂ ਨਹੀਂ ਰਹਿੰਦੀ ਹੁਣ। ਮੈਂ ਉਹਦਾ ਬਸ ਇੱਕ ਪਾਸਾ ਕਰਕੇ ਹਟੂੰਗੀ, ਮੈਂ ਉਹਦਾ ਇੱਕ ਪਾਸਾ ਕਰਕੇ ਹਟੂੰਗੀ। ਮੈਨੂੰ ਵੀਰੇ ਰੌਣ ਅੱਖਾਂ ਕਰ ਦਿੰਦਾ ਸੀ ਵੀਡੀਓ ਕਾਲ ਤੇ ਦਿਨ ਰਾਤ, ਕਿਤੇ ਕੁਛ ਵਿਖਾ ਦੇ, ਕਿਤੇ ਕੁਛ, ਬਾਹਲਾ ਕੁਛ ਕਹਿੰਦਾ ਸੀ ਵੀਰੇ ਮੈਨੂੰ ਉਹ। ਮੈਨੂੰ ਤਾਂ ਸਾਰਾ ਕੁਝ ਨੱਕ ਲੈਂਦੇ ਆ, ਮੇਰੇ ਲੀੜੇ ਲਾਹ, ਐਂ ਕਰ। ਮੈਂ ਬਸ ਨਾ ਬਸ ਕੀ ਸੀ, ਮੈਂ ਬਸ ਬੋਲੀ ਨਹੀਂ ਵੀਰੇ ਕੁਛ ਵੀ ਬਸ।
ਤੇ ਬਈ ਉਦੋਂ ਨਹੀਂ ਦੀਂਦਾ ਸੀ ਫਿਰ?
ਬਸ ਵੀਰੇ ਦੀਨਾ ਕੇ ਪਿਆਰ ਸੀ ਵੀਰੇ, ਬਸ ਮੈਂ ਬੋਲੀ ਨਹੀਂ ਕੁਛ। ਬਸ ਰੱਬ ਨੂੰ ਹੀ ਪਤਾ ਉਹਦੇ, ਰੱਬ ਵੇਖੂਗਾ ਵੀਰੇ ਉਹਦੇ ਨਾਲ ਤਾਂ ਹੁਣ।
ਤੇ ਹੁਣ ਉਹਦੇ ਕੋਲ ਫੋਟੋਆਂ ਵੀਡੀਓ ਸਾਰੀਆਂ ਤੁਹਾਡੀਆਂ?
ਹਾਂ ਵੀਰੇ, ਸਾਰਾ ਕੁਛ ਉਹਦੇ ਕੋਲ ਮੇਰਾ ਹੁਣ।
ਤੇ ਤੁਹਾਨੂੰ ਡਰ ਨਹੀਂ ਲੱਗਦਾ ਜੇ ਵਾਇਰਲ ਵੂਰਲ ਕਰਤਾ?
ਵੀਰੇ ਕਰਦੇ ਵਾਇਰਲ, ਮੈਂ ਤਾਂ ਕਹਿਣਾ।
ਕਰਦੇ ਮਤਲਬ ਚਾਹੁੰਦੇ ਹੋ ਤੁਸੀਂ?
ਹਾਂ ਕਰਦੇ।
ਤੁਸੀਂ ਫੇਮ ਵਾਸਤੇ ਕਰਦੇ ਹੋ ਕਿ ਪਿਆਰ ਵਾਸਤੇ ਹੈ?
ਪਿਆਰ ਵਾਸਤੇ ਵੀਰੇ ਕਰੇ, ਮੈਂ ਤਾਂ ਕਹਿਣਾ ਹੀ ਆ।
ਤੇ ਫਿਰ ਪੱਕਾ ਹੋ ਜਾਊਗਾ ਨਾ ਉਹਦੇ ਨਾਲ।
ਹਾਂ ਵੀਰੇ, ਪੱਕੀ ਹੋਊਂਗੀ ਮੈਂ ਤਾਂ ਉਹਦੇ ਨਾਲ। ਪਹਿਲਾਂ ਮੈਂ ਵੀਰੇ ਚੁੱਪ ਸੀ, ਮੈਂ ਹੁਣ ਬਸ ਉਹਦੇ ਹਿੱਕ 'ਚ ਗੋਡਾ ਰਹਿ ਕੇ ਰਹਿਣਾ ਵੀਰੇ। ਬਸ ਉਹਦੇ ਮੈਂ ਘਰੇ ਜਾਊਂਗੀ, ਮੈਂ ਜਿੰਦਾ ਭੰਨ ਕੇ ਬਸ ਉਹਦੇ ਘਰੇ ਬਹਿ ਜਾਊਂਗੀ ਜਾ ਕੇ ਹੁਣ।
ਤੇ ਇੰਨਾ ਕੁਛ ਹੋਈ ਜਾਂਦਾ ਤੇ ਮਤਲਬ ਘਰ ਦੇ ਤੋਂ ਹੁਣ ਤੁਸੀਂ ਬਾਹਰ ਹੋ ਤੇ ਉਹਦੇ ਘਰ ਦੇ ਵੀ ਉਹਨਾਂ ਨੇ ਕੱਢਤਾ ਕਿ ਕਿਵੇਂ?
ਨਾ ਨਾ ਵੀਰੇ, ਉਹਦੇ ਘਰ ਦੇ ਹੈ ਨਹੀਂ, ਉਹ ਕਿਤੇ ਬਾਹਰ ਹੀ ਰਹਿਣ ਲੱਗ ਗਏ ਮੈਥੋਂ ਡਰਦੇ। ਮੈਂ ਦਾਅਵਾ ਵੀ ਕੀਤਾ ਸੀ ਵੀਰੇ ਉਹਨਾਂ ਤੇ, ਬਾਹਲਾ ਕੁਛ ਭੁਚਾਲ ਪਿਆ ਪਿਆ ਵੀਰੇ, ਖਬਰਾਂ ਮੇਰੀਆਂ ਬਾਹਲੀਆਂ ਲੱਗਦੀਆਂ ਮੇਰੇ ਤਾਂ, ਇੰਨੇ ਪੱਤਰਕਾਰ ਆਉਂਦੇ ਮੇਰੇ ਕੋਲ ਤਾਂ ਗੱਲਾਂ ਹੀ ਛੱਡਦੇ ਵੀਰੇ।
ਜਦੋਂ ਵੀਡੀਓ ਕਾਲ ਕਰਦੇ ਸੀ ਉਹ ਮੁੰਡੇ ਦੇ ਘਰ ਦੇ ਨਹੀਂ ਕੁਛ ਕਹਿੰਦੇ ਸੀ?
ਨਾ ਨਾ ਵੀਰੇ, ਮੁੰਡੇ ਦੇ ਘਰੇ ਨਹੀਂ ਪਤਾ ਹੁੰਦਾ ਸੀ, ਉਹ ਤਾਂ ਬਾਹਰ ਜਾ ਵੜਦਾ ਸੀ। ਔਖਾ ਤਾਂ ਮੇਰਾ ਸੀ ਵੀਰੇ।
ਆਪਦੇ ਯਾਰਾਂ ਦੋਸਤਾਂ ਨਾਲ ਸੱਦ ਸੁੱਦ ਲੈਂਦਾ ਸੀ ਕਿ ਇਕੱਲੇ ਨੂੰ ਸੱਦਦਾ ਸੀ?
ਹਾਂ ਵੀਰੇ, ਯਾਰਾਂ ਦੋਸਤਾਂ ਨਾਲ ਫਿਰਦਾ ਰਹਿੰਦਾ। ਨਾ ਨਾ ਵੀਰੇ, ਉਹਦੇ ਨਾਲ ਇੱਕ ਉਹਦਾ ਯਾਰ ਦੋਸਤ ਹੁੰਦਾ ਸੀ ਗੈਂਡਾ, ਇੱਕ ਨਾਲ ਉਹਦੇ ਪੱਕਾ ਹੁੰਦਾ ਸੀ ਵੀਰੇ ਉਹਦੇ ਨਾਲ ਗੈਂਡਾ ਸੀ, ਉਹ ਉਹਦੇ ਨਾਲ ਹੁੰਦਾ ਸੀ, ਉਹ ਵੀ ਨਹੀਂ ਹੁਣ ਮੇਰਾ ਫੋਨ ਚੱਕਦਾ।
ਤੇ ਮਤਲਬ ਜਦੋਂ ਤੁਸੀਂ ਮਿਲਣ ਜਾਂਦੇ ਸੀ ਉਹਨੂੰ, ਇਹ ਦੋਵੇਂ ਆਉਂਦੇ ਸੀਗੇ?
ਹਾਂ ਵੀਰੇ, ਦੋਵੇਂ ਆਉਂਦੇ, ਦੋਵੇਂ ਹੀ ਚੜ੍ਹਦੇ ਸੀ ਮਤਲਬ ਕਿ ਮੇਰੇ ਤੇ ਵੀਰੇ ਉਹ।
ਤੇ ਬਈ ਇਹ ਕਿਹੋ ਜਿਹਾ ਪਿਆਰ ਆ ਵੀ ਮਤਲਬ
ਵੀਰੇ ਪਿਆਰ ਬਸ ਉਹ ਕਿਵੇਂ ਕਹਿ ਦਿੰਦਾ ਸੀ ਉਵੇਂ ਕਰਨਾ ਪੈਂਦਾ ਸੀ।
ਇਹ ਐਂ ਮਤਲਬ ਹੁਣ ਤੁਸੀਂ ਕੀ ਉਹਨੂੰ ਜੇ ਉਹ ਵੀਡੀਓ ਦੇਖ ਰਿਹਾ ਹੋਊ ਕੀ ਮੈਸੇਜ ਦੇਣਾ ਚਾਹੋਗੇ ਉਹਨੂੰ?
ਮੈਂ ਤਾਂ ਉਹਨੂੰ ਵੀਰੇ ਐਂ ਕਹਿੰਦੀ, ਮੈਂ ਨਾ ਉਹਨਾਂ ਦੇ ਘਰੇ ਜਾ ਕੇ ਲੀੜਿਆਂ ਨੂੰ ਅੱਗ ਲਾ ਕੇ ਟੈਂਕੀ ਤੇ ਚੜੂੰਗੀ ਨੰਗੀ ਹੋ ਕੇ, ਕਿੱਥੇ ਉਹ ਵੇਖਦਾ ਮੇਰੀ ਵੀਡੀਓ ਵੇਖ ਕੇ ਆਪਦਾ ਚੁੱਪ ਕਰਕੇ ਆ ਜੇ। ਤੇ ਟੈਂਕੀ ਤੇ ਚੜ੍ਹ ਕੇ ਮੈਂ ਨਾਲੇ ਉਹਦਾ ਨਾਂ ਲੈ ਕੇ ਪੋਸਟਰ ਬਣਾ ਕੇ ਫੋਟੋਆਂ ਲਾਉਂਗੀ ਆਪਦੇ ਨਾਲ। ਮੇਰੀ ਇਹ ਮੁੰਡੇ ਨਾਲ ਗੱਲ ਸੀ, ਹੁਣ ਵੀਡੀਓ ਵੇਖੀ ਵੀ ਜਾਂਦਾ, ਮੇਰੇ ਕੋਲ ਆ ਜੇ ਇੱਕ ਵਾਰੀ ਉਹ, ਬਸ ਆਹੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ।
ਹੁਣ ਵਿਆਹ ਕਰਾ ਲਓਗੇ ਫਿਰ?
ਹਾਂ ਵੀਰੇ, ਮੈਂ ਵਿਆਹ ਕਰਵਾਉਂਗੀ ਉਹਦੇ ਨਾਲ।
ਹੁਣ ਯਾਰ ਮਤਲਬ ਥੋੜ੍ਹੀ ਤੁਹਾਡੇ ਘਰਦਿਆਂ ਨੇ ਜਦੋਂ ਖੁਸ਼ ਹੋਏ ਸੀ ਵੀ ਮੁੰਡਾ ਜੰਮਿਆ, ਹੁਣ ਉਹ ਦੇਖੀ ਜਾਂਦੇ ਹੋਣਗੇ ਤੁਹਾਨੂੰ ਤੇ ਉਹ ਕੀ ਸੋਚਦੇ, ਕੀ ਮਹਿਸੂਸ ਕਰਦੇ ਹੋਣਗੇ ਵੀ
ਵੀਰੇ ਵੇਖੀ ਜਾਣ, ਮੇਰਾ ਤਾਂ ਮੂੰਹ ਬੰਨਿਆ ਹੋਇਆ, ਉਹਨਾਂ ਨੂੰ ਸਿਆਣ ਨਹੀਂ ਆਉਂਦੀ ਮੇਰੀ, ਦੀਂਦਾ ਘੱਟ ਆ ਮੇਰੇ ਘਰਦਿਆਂ ਨੂੰ।
ਰਿਸ਼ਤੇਦਾਰ ਕੀ ਸੋਚਣਗੇ, ਮਤਲਬ ਪੂਰੀ ਮਿੱਟੀ ਪਤੀਤ ਕਰਤੀ ਤੁਸੀਂ।
ਵੀਰੇ ਰਿਸ਼ਤੇਦਾਰ ਤਾਂ ਲੌਂਡੇ ਹੁੰਦੇ ਆ, ਕਿਹੜੇ ਬਦਨਾਮੀ ਕਰਨ, ਮੈਂ ਤਾਂ ਲੌਂਡੇ ਕਹਿੰਦੀ ਆ ਰਿਸ਼ਤੇਦਾਰਾਂ ਨੂੰ ਵੀ।
ਅੱਛਾ, ਆਪਣੇ ਆਪ ਨੂੰ ਕੀ ਕਹਿੰਦੇ ਹੋ ਫਿਰ ਤੁਸੀਂ?
ਮੈਂ ਵੀ ਲੌਂਡਾ ਹੀ ਆ ਬਾਈ।
ਕਰਦੇ ਹੋ ਫਿਰ ਉਵੇਂ?
ਹਾਂ ਵੀਰੇ, ਕਰਦੀ ਆ ਮੈਂ।
ਤੇ ਹੁਣ ਜਿਹੜਾ ਤੁਸੀਂ ਕਹਿੰਦੇ ਹੋ ਨਾ ਉਹ ਗੈਂਡਾ ਫੋਨ ਚੱਕਦਾ, ਜਿਹੜਾ ਵੀ ਉਹਦਾ ਯਾਰ ਮਿੱਤਰ ਸੀਗਾ, ਨਾ ਉਹ ਆਪ ਫੋਨ ਚੱਕਦਾ, ਹੁਣ ਜੇ ਮੰਨ ਕੇ ਚੱਲੋ ਉਹ ਨਾ ਕੋਈ ਕਨੈਕਸ਼ਨ ਮਿਲਿਆ ਤਾਂ ਹੁਣ ਤੁਸੀਂ ਕੀ ਫਿਰ ਕਰੋਗੇ?
ਬਸ ਵੀਰੇ ਗੈਂਡਾ ਵੀ ਜੇਲ੍ਹ 'ਚ ਜਾਊਗਾ। ਗੈਂਡਾ ਕਿਹੜਾ, ਗੈਂਡਾ ਵੀ ਬਹੁਤ ਕੁੱਤਾ ਬੰਦਾ ਵੀਰੇ।
ਤੁਹਾਨੂੰ ਜਦੋਂ ਪਤਾ ਕਿ ਤੁਹਾਡੇ ਜਵਾਕ ਨਹੀਂ ਹੋਣਾ, ਕੁਛ ਨਹੀਂ ਹੋਣਾ, ਤੁਸੀਂ ਫੇਰ ਵੀ ਇਹੋ ਜਿਹੇ ਕਿਉਂ ਪੰਗੇ ਲੈਂਦੇ ਹੋ?
ਵੀਰੇ ਗੋਤ ਲੈ ਲੈਂਦੀਆਂ ਜਵਾਕ ਅਸੀਂ ਕਿਸੇ ਤੋਂ ਲੈ ਲੈਂਦੇ ਹੁੰਦੇ ਆ।
ਤੇ ਬਈ ਜਦੋਂ ਉਹਨੇ ਵਿਆਹ ਹੀ ਨਹੀਂ ਕਰਾਉਣਾ, ਜਦੋਂ ਪਤਾ ਸੀ ਉਹ ਵਰਤੀ ਜਾਂਦਾ ਸੀ, ਫੇਰ ਕਿਉਂ ਨਹੀਂ ਛੱਡਿਆ?
ਵੀਰੇ ਜੱਬ ਸਾਰਾ ਗੈਂਡੇ ਨੇ ਪਵਾਇਆ ਥੇ ਹੁਣੇ ਨੇ। ਗੈਂਡਾ ਕਿਹੜਾ ਉਹਦੇ ਲੂਤੀਆਂ ਲਾਉਂਦਾ ਸੀ, ਇਹ ਸੋਹਣੀ ਨਹੀਂ ਆਇਆ ਨਹੀਂ, ਤੂੰ ਕੁੜੀ ਨਾਲ ਵਿਆਹ ਕਰਾ ਲਾ, ਇਹਦੇ ਉਹ ਲੱਗਿਆ ਨਹੀਂ ਸਾਰਾ ਕੁਛ, ਇਹ ਗੈਂਡੇ ਨੇ ਜੱਬ ਪਵਾਇਆ ਵੀਰੇ ਸਾਰਾ।
ਅੱਛਾ, ਉਹਨੇ ਪੂਰਾ ਕੀਤਾ ਹੈ ਸ਼ੁਰੂ।
ਹਾਂ ਗੈਂਡਾ ਕਿਹੜਾ ਥੇ ਹੋਣਾ ਪੱਕਾ ਮਰ ਜੇ।
ਅੱਛਾ, ਉਹ ਨਾਲ ਹੀ ਰਹਿੰਦਾ ਸੀ ਕਿ ਮਤਲਬ ਕਿਵੇਂ, ਕਿੰਨੀ ਕੁ ਦੂਰ ਸੀ ਘਰ ਉਹਨਾਂ ਦਾ?
ਨਾਲ ਹੀ ਸੀ ਵੀਰੇ, ਨਾਲ ਹੀ ਬੁੰਡ ਮਰਾਉਂਦਾ ਸੀ ਉਹ ਵੀ ਸਾਰੇ।
ਤੇ ਉਹਦੇ ਘਰਦਿਆਂ ਨੂੰ ਨਹੀਂ ਪਤਾ ਲੱਗਿਆ ਹੁਣ?
ਨਾ ਨਾ ਵੀਰੇ, ਉਹਦੇ ਘਰਦਿਆਂ ਨੂੰ ਪਤਾ ਨਹੀਂ, ਪਤਾ ਲਵਾਉਂਗੀ ਮੈਂ ਹੁਣ, ਦਾਅਵਾ ਕਰੂੰਗੀ ਉਹਦੇ ਤੇ ਵੀ।
ਅੱਛਾ, ਜੇ ਇਹਨਾਂ ਦੋਵਾਂ ਚੋਂ ਇੱਕ ਮਿਲ ਜੇ ਹੈ ਫਿਰ?
ਨਾ ਨਾ ਵੀਰੇ, ਇੱਕ ਨਹੀਂ, ਮੈਂ ਤਾਂ ਉਹਦੇ ਨਾਲ ਕਰਾਉਣਾ, ਗੈਂਡੇ ਨਾਲ ਨਹੀਂ ਮੈਂ ਕਰਾਉਂਦੀ ਵੀਰੇ, ਉਹਦੀਆਂ ਲੱਤਾਂ ਵਿੰਗੀਆਂ, ਮੈਂ ਉਹਦੇ ਨਾਲ ਨਹੀਂ ਕਰਾਉਂਦੀ।
ਅੱਛਾ, ਲੱਤਾਂ ਵਿੰਗੀਆਂ ਹੈ।
ਹਾਂ, ਉਹ ਵੀਰੇ ਸੋਹਣਾ ਵੀ ਨਹੀਂ, ਇਹ ਸੋਹਣਾ ਸੀ।
ਸੋਹਣੇ ਨਾਲ ਹੀ ਕਹਿੰਦਾ, ਲੱਤਾਂ ਸਿੱਧੀਆਂ ਵਾਲੇ ਨਾਲ ਕਰਾਉਣਾ।
ਹਾਂ ਵੀਰੇ, ਉਹਦੇ ਨਾਲ ਨਹੀਂ ਮੈਂ ਕਰਾਉਂਦੀ।
ਹੁਣ ਲੋਕ ਜਿਹੜੇ ਦੇਖ ਰਹੇ ਆ ਤੁਹਾਨੂੰ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਮੈਂ ਤਾਂ ਐਂ ਕਹਿੰਦੀ ਹਾਂ ਵੀਰੇ, ਕਿਸੇ ਨਾਲ ਗੱਲ ਕਰ ਲੈਂਦੇ ਹਾਂ, ਧੋਖਾ ਨਾ ਦਿਆ ਕਰੋ ਮੇਰੇ ਵਰਗੇ ਨੂੰ, ਉਹਦੇ ਪਾਪ ਬਹੁਤ ਲੱਗਦੇ ਆ, ਪਾਪ ਬਹੁਤ ਵੱਡੇ। ਅਸੀਂ ਕਹਿ ਦਈਏ ਨਾ, ਸਾਡੇ ਬੋਲ ਪੱਕੇ ਹੁੰਦੇ ਆ ਵੀਰੇ, ਅਸੀਂ ਬੋਲ ਪੱਕੇ
ਹਾਂ, ਕਹਿੰਦੇ ਤਾਂ ਹੈ, ਪਰ ਹੁਣ ਜਿਹੜੇ ਤੁਸੀਂ ਇਹੋ ਜਿਹੇ ਕੰਮ ਕਰਦੇ, ਇਹੋ ਜਿਹੇ ਤਾਂ ਬੋਲ ਪੱਕੇ ਨਹੀਂ ਪੈਂਦੇ।
ਵੀਰੇ ਹੋ ਜਾਂਦੇ ਸਾਡੇ ਪੱਕੇ। ਸਾਡਾ ਕਿਹੜਾ ਗੁਰੂ, ਉਹ ਤੋਂ ਕਰਵਾ ਦਾਂਗੇ ਅਸੀਂ ਬੋਲ। ਗੁਰੂ ਵੀ ਹੈਗਾ ਮੇਰਾ ਵੀਰੇ, ਤਰਨ ਤਾਰਨ ਦਾ ਮੇਰਾ ਗੁਰੂ, ਉਹਦਾ ਨਾਂ ਸੰਦੀਪ ਆ।
ਕੀ ਨਾਮ? ਸੰਦੀਪ।
ਹਾਂ ਵੀਰੇ, ਵਧੀਆ ਮੇਰਾ ਗੁਰੂ ਉਹ, ਉਹਨੂੰ ਦੱਸ ਤਾ ਵੀਰੇ ਭੁਚਾਲ ਪੈ ਜੂ ਇਹਨਾਂ ਦੇ ਸਾਰੇ ਟੱਬਰ ਦਾ। ਹਾਂ,
ਉਹਨੇ ਸਿਖਾਇਆ ਤੁਹਾਨੂੰ ਸਾਰਾ ਕੁਝ ਇਹ?
ਸਾਰਾ ਕੁਝ ਵੀਰੇ। ਅਸੀਂ ਤਾਂ ਸਾਡਾ ਤਾਂ ਨਾ ਬੁੜੀਆਂ ਵਾਲਾ ਕੰਮ ਆ। ਅਸੀਂ ਕਿਸੇ ਸਲਵਾਰ ਪਾਰ ਕੇ ਜਾ ਵੜੇ ਤੇ ਥਾਣੇ ਮੂਹਰੇ ਬਹਿ ਗਏ, ਐਡਾ ਵੱਡਾ ਪਰਚਾ ਬਣੂਗਾ ਨਾ, ਗੱਲਾਂ ਹੀ ਛੱਡਦੇ ਵੀਰੇ।
ਆਹ ਜਿਹੜਾ ਤੁਸੀਂ ਕੁਛ ਵੀ ਕਰੀ ਜਾਂਦੇ ਹੋ, ਸਾਰੇ ਤੁਹਾਡੇ ਗੁਰੂ ਨੇ ਸਿਖਾਇਆ?
ਹਾਂ ਵੀਰੇ, ਹੁਣ ਚੱਲ ਰਿਹਾ ਸਾਡਾ ਇਰਾਦਾ, ਨਹੀਂ ਪਤਾ ਧਰਨਾ ਲਾ ਦੇ ਸਾਰੇ, ਐਂ ਨਹੀਂ ਪਤਾ ਉਹਨਾਂ ਨੂੰ ਕਿਹੜਾ ਕੋਈ ਸ਼ਰਮ, ਨੰਗੇ ਹੋ ਕੇ ਫਿਰਨਗੇ 12 ਚ, ਭਾਵੇਂ ਪਿੰਡ 'ਚ ਰਹਿਣ, ਕਿੱਥੇ ਮਰਜ਼ੀ ਰਹਿਣ।
ਸੜਕਾਂ ਤੇ, ਸੜਕਾਂ ਤੇ।
ਹਾਂ ਵੀਰੇ,
ਤੇ ਜਿਹੜੇ ਉਹਨਾਂ ਦੇ ਵੀ ਰਿਸ਼ਤੇਦਾਰਾਂ ਨੇ ਤੁਹਾਡੇ ਵਾਂਗੂ ਕੱਢ ਰੱਖਿਆ ਹੈ?
ਹਾਂ ਵੀਰੇ, ਰਿਸ਼ਤੇਦਾਰਾਂ ਨੇ, ਹਾਂ ਸਹੀ ਗੱਲ ਹੈ ਵੀਰੇ ਤੁਹਾਡੀ। ਤੇ ਮੈਂ ਤਾਂ ਤੁਹਾਨੂੰ ਸੋਚ ਰਹੀ ਹਾਂ, ਮੈਂ ਤੇ ਗੁਰੂ ਨੂੰ ਸੱਦ ਕੇ ਧਰਨੇ ਦੀ ਹੱਲ ਕਰ ਰਹੀ ਹਾਂ, ਮੈਂ ਬਾਹਰ 'ਚ ਉਹਨਾਂ ਦੇ ਧਰਨਾ ਲਾ ਦੂੰਗੀ ਮੈਂ ਵੀਰੇ ਪੱਕਾ।
ਉਹ ਮੁੰਡੇ ਦੇ ਘਰ ਦੇ?
ਹਾਂ ਵੀਰੇ, ਪੱਕਾ ਹੀ ਕਾਟੀ ਲਾ ਦੇਣੀ ਆ ਲਾਲ ਕਾਟੀ।
ਤੁਸੀਂ ਕਹਿੰਦੇ ਹੋ ਤਾਂ ਮੁੰਡੇ ਦੇ ਘਰ ਦੇ ਹੈ ਹੀ ਨਹੀਂ, ਤੇ ਫਿਰ ਉਹ ਬਾਹਰ ਚਲਾ ਕੇ ਕੀ ਫਾਇਦਾ?
ਤੇ ਵੀਰੇ ਗਵਾਂਢੀ ਗਵਾਂਢੀ ਦੱਸਣਗੇ ਤੁਹਾਡੇ ਵੀ ਬਾਹਰ 'ਚ ਆਏ ਬੈਠੇ ਬਾਬੇ
ਉਹ ਤਾਂ ਤੁਸੀਂ ਕਹਿੰਦੇ ਫੋਨ ਬੰਦ।
ਅੱਗੇ, ਲੌਂਡੇ ਵੀ ਆਉਣਗੇ ਮੇਰੇ ਵਰਗੇ ਉੱਥੇ।
ਆ ਜਿਹੜੇ ਤੁਸੀਂ ਐਕਸ਼ਨ ਕਰਦੇ ਹੋ, ਤੁਹਾਡੇ ਗੁਰੂ ਨੇ ਸਿਖਾਏ ਆ
ਹਾਂ ਵੀਰੇ, ਮੈਨੂੰ ਉਹਨੇ ਸਿਖਾਇਆ ਸਾਰੇ ਲੱਛਣ ਇਹ ਹਾਂ ਵੀਰੇ, ਖੜਨਾ ਵੀਰੇ ਉਹਨੇ ਮੈਨੂੰ ਸਾਰਾ ਕੁਝ ਵੀਰੇ।
ਇਹ ਸਾਰਾ ਕੁਝ ਹੈ? ਇਹ ਪਸੰਦ ਸੀ ਉਹ ਮੁੰਡੇ ਨੂੰ? ਇਹ ਮੁੰਡੇ ਨੂੰ ਪਸੰਦ ਸੀ ਇਹ ਸਾਰਾ ਕੁਝ?
ਹਾਂ ਵੀਰੇ, ਮੁੰਡੇ ਨੂੰ ਪਸੰਦ ਆ।
ਉਹ ਕਹਿੰਦਾ ਸੀ ਇਹੋ ਜਿਹਾ ਕੁਝ ਕਰ?
ਹਾਂ ਵੀਰੇ।
ਤੇ ਹੁਣ ਜਦੋਂ ਹੁਣ ਕਰਦੇ, ਹੁਣ ਵਾਪਸ ਨਹੀਂ ਆਉਂਦਾ ਉਹ?
ਵੀਰੇ ਆਉਂਦਾ ਹੀ ਨਹੀਂ, ਕਰਾਂ ਕੀ, ਮੈਂ ਤਾਂ ਆਪ ਪੱਕੀ ਪਈ ਆ ਵੀਰੇ। ਮੈਂ ਤਾਂ ਸਾਰਾ ਚੇਂਜ ਕਰਾਉਣਾ ਸੀ, ਸਰਜਰੀ ਕਰਾ ਦੇਣੀ ਸੀ ਸਰੀਰ ਦੀ।
ਅੱਛਾ, ਸਰੀਰ ਉਹ ਪੈਸੇ ਪੂਸੇ ਦਾ ਉਹ ਲਾਉਂਦਾ ਸੀ?
ਪੈਸੇ ਤਾਂ ਵੀਰੇ ਮੈਂ ਭਲਾ ਦੀ ਲਾਉਣ ਲੂਣ ਚੱਕ ਕੇ ਵੀਰੇ ਸਾਰਾ ਕੁਝ ਕਰ ਲੈਂਦੀ ਕਿਸ਼ਤਾਂ ਭਰਦੀ।
ਅੱਛਾ, ਪੂਰਾ ਮਤਲਬ ਸੋਚ ਲਿਆ ਸੀ ਵੀ ਕੁੜੀ ਬਣਨਾ।
ਹਾਂ ਵੀਰੇ, ਮੈਂ ਕੁੜੀ ਬਣਨਾ। ਮੈਂ ਵੀਰੇ ਲਾਉਣ ਚੱਕ ਕੇ ਬਦਲ ਦਿੰਦੀ, ਉਹਨਾਂ ਨੂੰ ਕਿਹੜਾ ਪਤਾ ਲੱਗਣਾ ਸੀ, ਉਹਨਾਂ ਨੂੰ ਕਿਹੜਾ ਤਾਂ ਹੀ ਲੱਗਣਾ ਸੀ ਮੁੰਡਾ। ਬਾਅਦ ਚ ਮੈਂ ਬੁੜੀ ਬਣ ਜਾਣਾ ਸੀ, ਰੌਲਾ ਪਾ ਲੈਣਾ ਸੀ ਮੈਂ ਕਿਸ਼ਤਾਂ ਵਾਲਿਆਂ ਨਾਲ। ਫੋਨ ਵੀਰੇ ਮੈਨੂੰ ਦਵਾਇਆ ਉਹਨੇ, ਆਹ ਆਈਫੋਨ ਦਵਾ ਕੇ ਦਿੱਤਾ ਸੀ ਵੀਰੇ ਉਹਨੇ ਮੈਨੂੰ।
ਅੱਛਾ, ਉਹਨੇ ਦਵਾ ਕੇ ਦਿੱਤਾ ਹੈ।
ਹਾਂ ਵੀਰੇ, ਮੈਂ ਵੀ ਉਹਨੂੰ ਦਵਾਇਆ ਸੀ ਵੀਰੇ, ਉਹਨੂੰ ਮੈਂ 3 ਕੈਮਰੇ ਵਾਲਾ ਦਵਾ ਕੇ ਦਿੱਤਾ ਸੀ
ਕਿੰਨੇ ਪੈਸੇ ਖਾ ਗਏ ਤੁਸੀਂ ਉਹਨੇ?
ਵੀਰੇ। ਉਹਨੇ ਕੀ ਖਾਧੇ ਆ, ਉਹਨੇ ਮੈਨੂੰ ਇੱਕ ਸਕੂਟਰੀ ਦਵਾ ਕੇ ਦਿੱਤੀ ਸੀ, ਮੈਂ ਉਹਨੂੰ 3 ਕੈਮਰੇ ਵਾਲਾ ਫੋਨ ਦਵਾਤਾ ਸੀ। ਕਿਤੇ ਐਨ ਮੈਨੂੰ ਤਾਂ ਬਾਹਲਾ ਕੁਝ ਦਵਾਉਂਦਾ ਸੀ ਵੀਰੇ, ਮੇਲਿਆਂ ਤੇ ਖੇਡਾਂ ਖੂਡਾਂ ਮੈਨੂੰ ਤਾਂ ਬਹੁਤ ਕੁਝ ਦਵਾ ਦਿੰਦਾ ਮੈਂ ਹਾਂ ਵੀਰੇ, ਗੁੱਡੀਆਂ ਦਵਾ ਦਿੰਦਾ ਸੀ ਮੈਨੂੰ ਵਾਧੂ ਕੁਛ ਵੀਰੇ, ਝਾਂਜਰਾਂ।
ਪਿਆਰ ਪੂਰਾ ਕਰਦਾ ਹੀ ਹੈ। ਤੇ ਹੁਣ ਫਿਰ ਕੀ ਹੋ ਗਿਆ ਪਿਆਰ ਨੂੰ?
ਬਸ ਪਿਆਰ ਵੀਰੇ ਪਤਾ ਹੀ ਨਹੀਂ ਕਿਸੇ ਨੇ ਕਿਹੋ ਜਿਹੀ ਨਾ।
ਗੈਂਡੇ ਦੀਆਂ ਗੱਲਾਂ 'ਚ ਆ ਗਿਆ।
ਹਾਂ, ਗੈਂਡੇ ਨੇ ਫੱਟੀ ਪੋਚਤੀ ਵੀਰੇ ਸਾਡੀ।
ਇੱਤਰ ਉੱਤਰ ਵੀਰੇ ਰਿਵਾਜ ਚੱਲੇ ਵੇ ਨੇ ਕਿਹੜੇ, ਇਹ ਸਾਰੇ ਤੈਨੂੰ ਪਤਾ ਹੀ ਹੈ ਲੋਕਾਂ ਦੇ ਬਣਾਏ ਵੇ ਆ, ਇਹਨਾਂ ਨਾਲ ਰੌਲਾ ਪਿਆ ਪੂਆ ਲੱਗਦਾ ਵੀਰੇ ਸਾਡਾ।
ਹਾਂ।
ਮੈਨੂੰ ਇੱਕ ਤਾਂ ਉਹ ਬਹੁਤ ਵਧੀਆ ਫਰੂਮ ਲਿਆ ਕੇ ਦਿੰਦਾ, ਇੱਕ ਮੈਨੂੰ ਕੱਸਾਂ 'ਚ ਅੱਡ ਕਿੱਥੇ
ਇੱਕ ਮਿੰਟ, ਇੱਕ ਮਿੰਟ, ਇੱਥੋਂ ਸ਼ੁਰੂ ਕਰ ਲੈਂਦੇ ਹਾਂ ਵੀ ਪੂਰਾ ਕਰਦੇ ਤੁਹਾਡੇ ਤੇ।
ਖਰਚਾ ਕਿ ਵੀਰੇ ਚੰਗੇ ਫਰੂਮ ਲਿਆਉਂਦਾ ਸੀ ਮੇਰੇ ਵਾਸਤੇ, ਕੱਸਾਂ 'ਚ ਅੱਡ, ਬਾਂਹ ਸੰਨਾਂ 'ਚ ਅੱਡ।
ਲਾ।
ਹਾਂ, ਗੈਂਡੇ ਨੇ ਬਸ, ਗੈਂਡੇ ਦੀ ਮੈਨੂੰ ਸ਼ੱਕ ਵੀਰੇ, ਮਰੂਗਾ ਬਸ ਗੈਂਡਾ ਉਹ। ਬਸ ਵੀਰੇ ਮੇਰੀ ਗੱਲ ਸੁਣ ਇੱਕ, ਬਸ ਉਹ ਕਿੱਥੇ ਵੀ ਗੱਲ ਸੁਣਦਾ ਮੇਰੀ ਆਵੇ ਉਹ, ਮੇਰੇ ਕੋਲ ਟਾਈਮ ਹੈ ਨਹੀਂ ਬਾਹਲਾ ਵੀਰੇ।
ਹੁਣ ਫਿਰ ਕੀ ਮੰਗ ਕਰਦੇ ਹੋ ਤੁਸੀਂ ਲੋਕ?
ਮੇਰਾ ਵੀਰੇ ਸਮਾਸ ਹੀ ਚਾਹੀਦਾ ਵੀਰੇ ਮੈਨੂੰ, ਮੈਨੂੰ ਕਹਿਣਾ ਨਹੀਂ ਆਉਂਦਾ ਵੀਰੇ ਉਹ।
ਇਨਸਾਫ ਚਾਹੀਦਾ ਹੈ।
ਹਾਂ ਵੀਰੇ ਉਹ ਚਾਹੀਦਾ ਮੈਨੂੰ ਤੇ ਕਿੱਥੇ।